ਲੈ ਵੀ ਮਨੀਲੇ ਵਾਲੇ ਮਿੱਤਰੋ, ਅੱਜ ਮੈਂ ਮਨੀਲਾ ਦੀ ਯਾਰੀ ਦੀ ਗੱਲ ਕਰ ਦਈਏ। ਬੜੀਆਂ ਗੱਲਾਂ ਕਰ ਲਈਆਂ ਮੈਂ, ਚਲੋ ਹੌਲੀ ਹੌਲੀ ਆਪਾਂ ਕਰੀ ਜਾਂਦੇ ਆਂ। ਯਾਰ ਇੱਕ ਦੇਖੋ ਤੇ ਯਾਰੀ ਪਾਉਂਦੇ ਨੇ ਇੱਥੇ, ਆਪਾਂ ਯਾਰ ਬਣਾਉਂਦੇ ਆਂ। ਤੇ ਯਾਰ ਪਤਾ ਕੀ ਕਰਦੇ ਨੇ ਇੱਥੋਂ ਵਾਲੇ? ਆਪ ਚੰਗੇ ਬਣਨ ਦੇ ਮਾਰੇ ਉਹਦੀਆਂ ਬੁਰਾਈਆਂ ਕਰਨਗੇ ਦੂਜੇ ਕੋਲ ਜਾ ਕੇ। ਤੇ ਵੀ ਸਾਡੀ ਇਮੇਜ ਬਣੇ, ਅਗਲੇ ਦੀ ਇਮੇਜ ਖਰਾਬ ਹੋਵੇ। ਆਹੀ ਤਕਰੀਬਨ ਸਾਰੇ ਬੰਦੇ ਕੰਮ ਕਰਦੇ ਨੇ ਮਿੱਤਰੋ ਇੱਥੇ। ਤੇ ਸਟੈਂਡ ਭਾ ਗੱਲਾਂ ਆਪ ਦੱਸਦੇ ਨੇ ਸਟੈਂਡ ਦੀਆਂ ਗੱਲਾਂ, ਜਿਨ੍ਹਾਂ ਦਾ ਕੋਈ ਆਪਣਾ ਸਟੈਂਡ ਨਹੀਂ ਹੁੰਦਾ ਤੇ ਦੂਜਿਆਂ ਨੂੰ ਸਟੈਂਡ ਦੱਸਣ ਦੀਆਂ ਗੱਲਾਂ ਕਰਦੇ ਨੇ ਲੋਕ। ਉਹ ਮਿੱਤਰੋ, ਯਾਰੋ ਮਿੱਤਰੋ, ਸਟੈਂਡ ਪਹਿਲਾਂ ਖੁਦ ਬਣਾਉਣਾ ਪੈਂਦਾ, ਫੇਰ ਦੂਜੇ ਨੂੰ ਗੱਲ ਕਹਿਣ ਦਾ ਸਵਾਦ ਆਉਂਦਾ ਵੀ ਦੇਖੋ ਮੇਰਾ ਸਟੈਂਡ ਹੈ। ਉਹ ਕੀ ਹੋਇਆ, ਇੱਕ ਜਿਹੜੀ ਗੱਲ ਸਾਡੇ ਫੈਕਟ ਬੰਦ ਬਹਿ ਗਈ, ਉੱਥੇ ਸਾਡਾ ਸਟੈਂਡ ਹੈ। ਜਦੋਂ ਕਿਤੇ ਲੋੜ ਪੈ ਗਈ ਤੇ ਦੂਜੇ ਤੇ ਪੁੱਛ ਪੁੱਛ ਕਰ ਲਈਏ, ਸਟੈਂਡ ਨਹੀਂ ਹੁੰਦਾ, ਇਹ ਦੋਗਲਾਪਨ ਹੁੰਦਾ। ਮੈਂ ਕਿਹਾ ਚਲੋ ਯਾਰਾਂ ਦੀ ਵੀ ਯਾਰੀ ਦੀ ਵੀ ਦੱਸ ਦਈਏ, ਇੱਥੇ ਆਹ ਕੰਮ ਕਰਦੇ ਨੇ ਮਿੱਤਰੋ, ਇਹੋ ਜਿਹੀ ਯਾਰੀ ਹੈ ਫਿਲੀਪੀਨ ਚ ਪੰਜਾਬੀਆਂ ਦੀ। ਉਹ ਯਾਰ ਇੱਕ ਦੂਜੇ ਨਾਲ ਮੋਢਾ ਮੋਢੇ ਨਾਲ ਮੋਢਾ ਜੋੜ ਕੇ ਚੱਲਿਆ ਕਰੋ, ਆਪਾਂ ਪਰਦੇਸਾਂ 'ਚ ਬੈਠੇ ਹਾਂ ਸਾਰੇ ਭੈਣ ਭਰਾ। ਤੇ ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਜਿਉਂਦੇ ਵਸਦੇ ਰਹੋ ਤੇ ਪੇਜ ਨੂੰ ਫੋਲੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। Thank you ਜੀ, ਧੰਨਵਾਦ ਸਾਰਿਆਂ ਦਾ।